ਵਿੱਚੋ ਸੰਗਠਿਤ ਅਪਰਾਧ ਦੇ ਖਾਤਮੇ ਲਈ ਚੱਲ ਰਹੀ ਮੁਹਿੰਮ ਦੌਰਾਨ ਤਰੰਤਾਰਨ ਪੁਲਿਸ ਨੇ ਬਦਨਾਮ ਜੱਗੂ ਭਗਵਾਨਪੁਰੀਆ ਤੇ ਅੰਮ੍ਰਿਤਪਾਲ ਬਾਟਗੈਂ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਸੰਭਾਵਿਤ ਟਾਰਗੇਟ ਕਿਲਿੰਗ ਨੂੰ ناکਾਮ ਕਰ ਦਿੱਤਾ ਜਿਸ ਨਾਲ ਉਹਨਾਂ ਦੇ ਕਬਜ਼ੇ ਵਿੱਚੋਂ ਹਥਿਆਰ ਅਤੇ ਗੋਲਾ ਬਾਰੂਦ ਦੀ ਵੱਡੀ ਮਾਤਰਾ ਬਰਾਮਦ ਹੋਈ। ਸਾਨੂੰ ਕਿਹਨਾਂ ਕਿਸਮ ਦੇ ਹਿੰਸਾ ਹੋ ਰਹਾ ਫਰੀਦਿਸ ਨੂੰ ਹਾਂ ਜੀ ਕਦਰਾਕ ਕ੍ਰੈਸ ਕਾਨਫਰੰਸ ਕੇ ਜਿਹੜੇ ਰੱਖ ਲਏ ਮਾਨਯੋਗ ਸੀਐਮ ਸਾਹਿਬ ਸਾਡੇ ਮਾਨਯੋਗ ਡੀਜੀਪੀ ਸਾਹਿਬ ਡੀਆਈਜੀ ਫਿਰੋਜ਼ਪੁਰ ਰੇਂਜ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤਰੰਤਨ ਪੁਲਿਸ ਨੇ ਜਿਹੜਾ ਗੈਂਗਸਟਰ ਦੇ ਗੈਂਗਸਟਰਸ ਤੇ ਗੈਂਗਸਟਰ ਵਾਧੇ ਖਿਲਾਫ ਆਪਣੀ ਮੁਹਿੰਮ ਚਲਾਈ ਹੈ ਉਹਦੇ ਤਹਿਤ ਸਾਨੂੰ ਕਾਫੀ ਟਾਈਮ ਤੋਂ ਇਨਪੁੱਟਸ ਆ ਰਹੇ ਸੀਗੇ ਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਚਬਾਲ ਏਰੀਆ ਦਾ ਇਲਾਕਾ ਹੋ ਗਿਆ ਅਮ੍ਰਿਤਪਾਲ ਦਾਮ ਦਾ ਗੈਂਗਸਟਰ ਜਿਹੜਾ ਕਿ ਹਾਲ ਦੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਹੈ ਉਹਨੇ ਕੋਈ ਟਾਰਗੇਟਡ ਕਿਲਿੰਗ ਕਰਨੀ ਹੈ ਤੇ ਆਪਣੇ ਜਿਹੜੇ ਵਿਰੋਧੀ ਹੈ ਉਹਨਾਂ ਨੂੰ ਨੁਕਸਾਨ ਕਰਨਾ ਹੈ ਤੇ ਉਸੇ ਇਨਪੁਟ ਨੂੰ ਆਪਾਂ ਡਵੈਲਪ ਕਰਦੇ ਹੋਏ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਸਾਨੂੰ ਇਸ ਤਫਤੀਸ਼ ਦੌਰਾਨ ਇਹ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਟਾਈਮ ਪਹਿਲਾਂ ਇੱਕ ਮਰਡਰ ਦਾ ਅਟੈਂਪਟ ਕਰਨਾ ਸੀਗਾ ਜਿਹੜਾ ਕਿ ਨਾਕਾਮ ਹੋ ਗਿਆ ਸੀ ਉਹ ਜਿਹੜੇ ਸ਼ੂਟਰ ਸੀਗੇ ਉਹ ਸ਼ੂਟਰ ਜੱਗੂ ਭਗਵਾਨਪੁਰੀਆ ਜਿਹੜਾ ਕਿ ਨਾਮੀ ਬਟਾਲੇ ਦਾ ਗੈਂਗਸਟਰ ਹੈ ਉਹਨੇ ਪ੍ਰੋਵਾਈਡ ਕਰਾਈ ਸੀਗੇ ਤੇ ਕੱਲ ਸਾਡੀ ਜਿਹੜੀ ਸੀਆਈਏ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਦੇ ਪਹਿਲਾ ਤਿੰਨ ਜਿਹੜੇ ਸ਼ੂਟਰ ਸੀਗੇ ਮੇਨ ਉਹਨਾਂ ਨੂੰ ਤੁਰੰਤਾਂ ਤੋਂ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਨੇ ਹਰਪਾਲ ਸਿੰਘ ਜਿਹੜਾ ਕਿ ਨੂਰਪੁਰ ਨੇੜੇ શ્રી ਹਰਗੋਬਿੰਦਪੁਰ ਦਾ ਰਹਿਣ ਵਾਲਿਆ ਗੁਰਮੀਤ ਸਿੰਘ ਉਰਫ 라ਵਲ ਜਿਹੜਾ ਕਿ ਜੱਗੂ ਭਗਵਾਨਪੁਰੇ ਦੇ ਪਿੰਡ ਦਾ ਹੀ ਰਹਿਣ ਵਾਲਿਆ ਭਗਵਾਨਪੁਰੇ ਦਾ ਲਵਪ੍ਰੀਤ ਸਿੰਘ ਉਰਫ ਐਨਪੀ ਜਿਹੜਾ ਕਿ ਨਵਾ ਪਿੰਡ ਦਾ ਰਹਿਣ ਵਾਲਾ ਹੈ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਇਹ ਮੋਡੀਊਲ ਦੇ ਵਿੱਚ ਦੋ ਬੰਦੇ ਹੋਰ ਨੇ ਜਿਹੜੇ ਕਿ ਜਿਨ੍ਹਾਂ ਵਿੱਚੋਂ ਇੱਕ ਸ਼ੂਟਰ ਹੈ ਤੇ ਦੂਜਾ ਜਿਹੜਾ ਕਿ ਲੋਜਿਸਟਿਕਸ ਪ੍ਰੋਵਾਈਡ ਕਰਦਾ ਇਹਨਾਂ ਨੂੰ ਫੈਸਿਲਿਟੇਟ ਕਰਦਾ ਹੈ ਵੈਪਨਸ ਪ੍ਰੋਵਾਈਡ ਕਰਵਾਉਂਦਾ ਉਹਦਾ ਉਹਨਾਂ ਵਿੱਚ ਜਿਹੜੇ ਦੋ ਬੰਦੇ ਸੀ ਇਹਨਾਂ ਨਾਮ ਹੈ ਸੰਦੀਪ ਸਿੰਘ ਉਰਫ ਗੋਲੀ ਜਿਹੜਾ ਕਿ ਕੋਟ ਖਾਲਸਾ ਅੰਮ੍ਰਿਤਸਰ ਰਹਿਣ ਵਾਲਾ ਹੈ ਸ਼ਮਸ਼ੀਰ ਸਿੰਘ ਉਰਫ ਸ਼ੇਰਾ ਜਿਹੜਾ ਪਾਸ਼ੀਆਂ ਪਿੰਡ ਦਾ ਥਾਣੇ ਰੰਧਾਸ ਦਾ ਰਹਿਣ ਵਾਲਾ ਹੈ ਇਹ ਕੁੱਲ ਆਪਾਂ ਹੁਣ ਤੱਕ 5 ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ 4 ਵੈਪਨ ਜਿਹਦੇ ਵਿੱਚੋਂ ਇੱਕ ਯੂਐਸਏ ਮੇਡ ਗਲੋਕ ਵੈਪਨ ਵੀ ਸ਼ਾਮਲ ਹੈ ਉਹ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ ਤੇ ਇਹਨਾਂ ਦੀ ਜਿਹੜੀ ਪੁਰਾਣੀ ਕ੍ਰਿਮਨਲ ਹਿਸਟਰੀ ਆਪਾਂ ਵੇਖੀਏ ਜਿਹੜਾ ਗੁਰਮੀਤ ਸਿੰਘ ਉਰਫ ਰਾਵਲ ਹੈ ਇਹਦੇ ਖਿਲਾਫ ਪਹਿਲਾਂ ਹੁਣ ਤੱਕ ਜਿਹੜੀ ਮੋੜਲੀ ਪੁੱਛ ਕੇ ਇਸ ਤੋਂ ਪਤਾ ਲੱਗਿਆ ਦੋ ਮੁਕਦਮੇ ਆਲਰੇਡੀ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਜਿਹੜਾ ਦੂਜਾ ਲਵਪ੍ਰੀਤ ਸਿੰਘ ਉਰਫ ਐਨਪੀ ਹੈ ਇਹ ਛਾਤਰ ਬਦਮਾਸ਼ ਹੈ ਇਹਦੇ ਤੇ ਹੁਣ ਤੱਕ ਸਾਨੂੰ ਜਿਹੜਾ ਪਤਾ ਲੱਗਿਆ ਪੰਜ ਪਰਚੇ ਹੁਣ ਤੱਕ ਦਰਜ ਹੋਣੇ ਪਾਈ ਗਈਆਂ ਇਹਨਾਂ ਇਹਨਾਂ ਦੀ ਗ੍ਰਿਫਤਾਰੀ ਤੋਂ ਇੱਕ ਜਿਹੜਾ ਇੱਕ ਮੋਡੀਵੂਲ ਹੈ ਇਹਨਾਂ ਨੇ ਇਸ ਗੈਂਗ ਨੇ ਪਹਿਲਾਂ ਤੁਹਾਨੂੰ ਪਤਾ ਹੋਣਾ ਸਰਪੰਚ ਦਾ ਮਰਡਰ ਵੀ ਕੀਤਾ ਸੀਗਾ ਸੇਮ ਗੈਂਗ ਨੇ ਲਾਲੂ ਗਮਨ ਵੀ ਮਰਡਰ ਕਰਵਾਇਆ ਸੀਗਾ ਤੇ ਇੱਕ ਬੜੀ ਭਾਰੀ ਇਹਨਾਂ ਦੀ ਜਿਹੜੀ ਕਮਰ ਦੀ ਕਈ ਹੱਡੀ ਟੁੱਟੀ ਹੈ ਇਹ ਸ਼ੂਟਰਾਂ ਨੇ ਜੇ ਨਹੀਂ ਫੜੇ ਜਾਂਦੇ ਕੋਈ ਹੋਰ ਵੀ ਇਹਨਾਂ ਨੇ ਪਲਾਨਿੰਗ ਕੀਤੀ ਹੋਈ ਸੀਗੀ ਜਿਹੜਾ ਨੁਕਸਾਨ ਕਰਨਾ ਸੀਗਾ ਤੇ ਮੈਂ ਇੱਕ ਨੂੰ ਬੜੀ ਤਰ੍ਹਾਂ ਤਨਤਨ ਪੁਲਿਸ ਦੀ ਸਾਡੀ ਸੀਆਈਏ ਟੀਮ ਦੀ ਇੱਕ ਕਾਮਯਾਬੀ ਮੰਨਦਾ ਹੈ ਕਿ ਇਹਨਾਂ ਨੂੰ ਫੜ ਕੇ ਇਹਨਾਂ ਕੋਲੋਂ ਰਿਕਵਰੀ ਕੀਤੀ ਗਈ ਹੈ। ਇਹਨਾਂ ਬੰਦੇ ਦੇ ਕੋਲ ਪੁਰਾਣੇ ਪਰਚੇ ਵੀ ਹਾਂਜੀ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਹੁਣ ਤੱਕ ਦੋ ਮੁੱਢਲੀ ਪੁਛਗੀਆਂ ਤੇ ਦੋ ਬੰਦੇ ਜਿਹੜੇ ਨੇ ਗੁਰਮੀਤ ਸਿੰਘ ਉਰ ਫਰਾਵਲ ਤੇ ਲਵਪ੍ਰੀਤ ਸਿੰਘ ਉਰ ਫੈਨਪੀ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ। ਸਰ ਹਮਰੇ ਕੋਈ ਸੁਭਾਉ ਨਹੀਂ ਸਰ ਬਾਰੋਂ ਜਾਂਦੀ ਕਰੀ ਹਾਂਜੀ ਹੁਣ ਜੀ ਆਪਾਂ ਅੰਮ੍ਰਿਤਪਾਲ ਬਾਠ ਨੂੰ ਵੀ ਉੱਥੋਂ ਕੋਸ਼ਿਸ਼ ਕਰਾਂਗੇ ਐਕਸੋ ਰੇਡ ਕਰਾਉਣ ਦੀ ਜੱਗੂ ਭਗਵਨਪੁਰਿਆ ਨੂੰ ਵੀ ਪ੍ਰੋਡ ਪੁਲਿਸ ਨੂੰ ਮਾੜਾ ਯਾਰ ਨਾ ਨਾ ਨੂੰ ਹੁਣ ਪੇਸ਼ ਕਰੋਣਾ ਹੈ ਅਰੇਸਟ ਪਈ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਮਾਰ ਲੈਵਾਂਗੇ ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਬਾੜ ਦੇ ਰਾਈਵਲਸ ਨੇ ਜਿਹੜੇ ਜਿਨ੍ਹਾਂ ਤੋਂ ਉਹ ਰਕਦਾ ਹੈ ਦੁਸ਼ਮਣੀ ਰਕਦਾ ਹੈ ਉਹਨਾਂ ਨੂੰ ਟਾਰਗੇਟ ਕਰਾਂਦਾ ਇਹਨਾਂ ਨੇ ਪਲਾਨ ਬਣਾਇਆ ਸੀਗਾ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز